ਚੌਪਈ ਸਾਹਿਬ ਜੋ ਅਸੀਂ ਨਿਤਨੇਮ ਦੀਆਂ ਬਾਣੀਆਂ ਜਾਂ ਸਿੱਖ ਰਹਿਤ ਮਰਿਆਦਾ ਅਨੁਸਾਰ ਪੱਚੀ ਬੰਦ ਜਿਹੜੇ ਆ, ਉਹ ਅਸੀਂ ਸੌ ਦਰ ਰਹਿਰਾਸ ਸਾਹਿਬ ਦੀ ਬਾਣੀ 'ਚ ਪੜ੍ਹਦੇ ਆਂ। ਬਹੁਤਾਤ ਥਾਵਾਂ ਤੇ ਜਿਹੜੀ ਪੁਰਾਤਨਤਾ ਆ ਸਾਡੀ, ਉਹਦੇ ਅਨੁਸਾਰ ਵੱਡੀ ਚੌਪਈ ਸਾਹਿਬ ਜੀ ਦੇ ਵੀ ਜਾਪ ਨਿਰੰਤਰ ਹੁੰਦੇ ਹਨ। ਚੌਪਈ ਸਾਹਿਬ ਦੇ ਪੱਚੀ ਬੰਦ ਨੇ ਔਰ ਬਾਈ ਬੰਦ ਆਪਾਂ ਕੱਲ੍ਹ ਤੱਕ ਸਾਂਝੇ ਕੀਤੇ ਐ। ਤੇਈਵੇਂ ਬੰਦ ਦੀ ਮਹਾਰਾਜ ਆਰੰਭਤਾ ਕਰਦੇ ਆ। ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਹੁ, ਤਾ ਕੇ ਤਾਪ ਤਨਕ ਮੋ ਹਰਹੁ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨਾ ਕੋਈ। ਇਹ ਤਿੰਨੇ ਬੰਦ ਇੱਕੋ ਜਿਹੀ ਵਿਚਾਰਧਾਰਾ ਦੇ ਨਾਲ ਜੁੜਦੇ ਹੈ ਔਰ ਮੂਲ ਵਿਚਾਰ ਚੱਲਦੀ ਹੈ ਕਿ ਜਦੋਂ ਸਤਿਗੁਰੂ ਦੀ ਮਿਹਰ, ਗੁਰੂ ਦੀ ਕਿਰਪਾ, ਗੁਰੂ ਦੀ ਅਸੀਸ, ਗੁਰੂ ਦੀ ਦਇਆ ਦਾ ਕੋਈ ਪਾਤਰ ਬਣਦਾ, ਉਹਦੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਤਬਦੀਲੀ ਆਉਂਦੀ ਹੈ। ਸ਼ਬਦ ਮਹਾਰਾਜ ਵਰਤਦੇ ਆ ਕਿਰਪਾ ਦ੍ਰਿਸ਼ਟ। ਦ੍ਰਿਸ਼ਟ ਦਾ ਅੱਖਰੀ ਅਰਥ ਹੁੰਦਾ ਤੱਕਣੀ, ਵੇਖਣਾ ਕਿਸੇ ਨੂੰ। ਔਰ ਦ੍ਰਿਸ਼ਟੀ ਦ੍ਰਿਸ਼ਟੀ ਦਾ ਵੀ ਫਰਕ ਆ, ਵੇਖਣ ਦਾ ਵੀ ਫਰਕ ਆ। ਹੈ ਤੇ ਬੰਦਾ ਵੇਖ ਰਿਹਾ ਸਮੁੱਚੀ ਦੁਨੀਆ ਨੂੰ, ਪਰ ਆਮ ਤੌਰ ਤੇ ਅਸੀਂ ਕਿਸੇ ਦੀ ਨਜ਼ਰ ਨੂੰ ਵੇਖ ਕੇ ਆਮ ਹੀ ਬੰਦਾ ਭਾਂਪ ਜਾਂਦਾ ਵੀ ਇਹਦੀ ਤੱਕਣੀ ਠੀਕ ਨਹੀਂ ਹੈ। ਆਮ ਇਹ ਲਫ਼ਜ਼ ਆ। ਨਜ਼ਰ ਕਿਸ ਰੂਪ ਦੇ ਵਿੱਚ ਆ? ਸੰਸਾਰ ਕੋਈ ਵਿਕਾਰੀ ਦੁਨੀਆ ਦੀ ਦ੍ਰਿਸ਼ਟੀ ਹੈ, ਕਿਤੇ ਨਫ਼ਰਤ ਭਰੀ ਦ੍ਰਿਸ਼ਟੀ ਹੈ। ਔਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ, ਦਾਤਾ ਤੇਰੀ ਦ੍ਰਿਸ਼ਟੀ ਇੱਕੋ ਜਿਹੀ ਹੈ। ਤੂੰ ਜੇ ਰਹਿਮਤ ਵਰਤਾਉਣਾ ਤੇ ਸਮੁੱਚੀ ਕਾਇਨਾਤ ਜਿਹੜੀ ਹੈ ਨਾ, ਉਹ ਤੇਰੀ ਕਿਰਪਾ ਭਰੀ ਦ੍ਰਿਸ਼ਟੀ ਨੂੰ ਲੋਚਦੀ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਬਚਨ ਆਉਂਦਾ ਹੈ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋਰੀ ਕਿਸੇ ਹੈ ਘਨੇਰੀ। ਨਦਰ ਮਹਾਰਾਜ ਕਹਿੰਦੇ ਤੇਰੀ ਸਮੁੱਚੀ ਦੁਨੀਆ ਤੇ ਆ, ਕੋਈ ਨਦਰ ਤੋਂ ਬਾਹਰ ਨਹੀਂ ਹੈ। ਪਰ ਇੰਨਾ ਕੁ ਵਿਤਕਰਾ ਜ਼ਰੂਰ ਹੈ ਵੀ ਕਿਸੇ ਤੇ ਬਹੁਤ ਥੋੜੀ ਜੀ ਨਜ਼ਰ ਆ ਔਰ ਕਿਸੇ ਤੇ ਬੜੀ ਘਣੇਰੀ ਨਜ਼ਰ ਆ।
ਮਹਾਰਾਜ ਨੂੰ ਪੁੱਛਿਆ, ਦਾਤਾ ਬਈ ਸੰਸਾਰੀ ਬੰਦਿਆਂ ਦੀ ਦੁਨੀਆ 'ਚ ਤੇ ਵਿਤਕਰਾ ਹੁੰਦਾ ਹੈ ਵੀ ਕੋਈ ਜਾਤ ਪਾਤ ਕਰਕੇ ਅੱਜ ਵਿਤਕਰੇ ਕਰਦਾ, ਨਸਲ ਰੂਪ ਵਿੱਚ ਅਮੀਰੀ ਗਰੀਬੀ, ਇਲਾਕਾ ਵਾਈਜ਼ ਬੜੇ ਵਿਤਕਰੇ ਨੇ ਸੰਸਾਰ 'ਚ, ਤੇ ਵਾਹਿਗੁਰੂ ਤੇਰੇ ਦਰਬਾਰ 'ਚ ਕਾਹਦਾ ਵਿਤਕਰਾ ਆ? ਤੂੰ ਕਿਸੇ ਤੇ ਥੋੜੀ ਨਜ਼ਰ ਆ, ਕਿਸੇ ਤੇ ਬਹੁਤ ਆ। ਔਰ ਮਾਲਕ ਸਤਿਗੁਰੂ ਫਿਰ ਜਵਾਬ ਦਿੰਦੇ ਆ ਵੀ ਇਹ ਕਰਮਾਂ ਦੀ ਵੀ ਖੇਡ ਆ, ਜਿਹਦੇ ਕਰਮ ਬਹੁਤ ਮੰਦੜੇ ਦੁਨੀਆ 'ਚੋਂ ਵੀ ਲੋਕ ਆ, ਖਿਮਾ ਕਰਿਓ, ਜਿਹੜੇ ਰੱਬ ਦੀ ਹੋਂਦ ਤੋਂ ਹੈ ਹੀ ਮੁਨਕਰ ਆ। ਪਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ, ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਰਾਧਪ ਸਰਬ ਸਮੈ, ਸਭ ਕੋ ਪ੍ਰਤਪਾਰੈ ਪੋਖਤ ਹੈ, ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਇਆਲ ਦਇਆ ਨਿਧ ਦੁਖ ਨ ਦੇਖਤ ਹੈ ਪਰ ਦੇਤ ਨ ਹਾਰੈ। ਮਾਲਕ ਇੰਨਾ ਦਿਆਲੂ ਆ, ਕਿਰਪਾ ਨਿਧ ਆ, ਬਖਸ਼ਿਸ਼ ਦਾ ਦਾਤਾ ਆ। ਉਹ ਸਾਡੇ ਗੁਨਾਹਾਂ ਨੂੰ, ਸਾਡੇ ਔਗਣਾਂ ਨੂੰ, ਸਾਡੀਆਂ ਭੁੱਲਾਂ ਨੂੰ ਵੇਖਦਾ ਰੋਜ਼ ਆ, ਪਰ ਐਸਾ ਨਹੀਂ ਹੈ ਵੀ ਸਾਨੂੰ ਰੋਟੀ ਤੋਂ ਭੁੱਖਿਆਂ ਰੱਖ ਲੈ, ਸਾਨੂੰ ਸੰਸਾਰ ਦੇ ਵਿੱਚ ਭੁੱਖਿਆਂ ਮਾਰ ਦੇ, ਇੱਦਾਂ ਨਹੀਂ ਹੋ ਸਕਦਾ। ਇਹ ਹੈ ਥੋੜੀ ਨਜ਼ਰ ਦੇ ਪਾਤਰ ਹੋਣਾ। ਇੱਕ ਜ਼ਿੰਦਗੀਆਂ ਉਹ ਹੈ ਜਿਹੜੀਆਂ ਇੰਨੀਆਂ ਕੁ ਪਿਆਰ ਵਾਲੀਆਂ, ਇੰਨਾ ਕੁ ਮਾਲਕ ਦੇ ਦਰ ਨੂੰ ਆਪਣਾ ਆਪ ਉਹਨਾਂ ਨਿਸ਼ਾਵਰ ਕਰ ਦਿੱਤਾ, ਆਪਾ ਭਾਵ ਮਿਟਾ ਦਿੱਤਾ, ਉਹ ਮਾਲਕ ਦੀ ਨਜ਼ਰ ਦੇ ਇੰਨੇ ਪਾਤਰ ਬਣ ਗਏ। ਮਹਾਰਾਜ ਇੱਕ ਵਾਰ ਤੱਕਦੇ ਆ ਤੇ ਸਾਹਮਣੇ ਖੜੋਤੇ ਨੂੰ ਆਂਦੇ ਆ, ਭਾਈ ਬਹਿਲੋ ਸਭ ਤੋਂ ਪਹਿਲੋਂ ਸਿਰਫ ਸੇਵਾ ਕਰਦਾ ਭਾਈ ਬਹਿਲੋ। ਲਮੇਰੀ ਸਾਖੀ ਮੈਂ ਸਿਰਫ ਤੂੰ ਇੰਨੀ ਕਹਿਣੀ ਹੈ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ ਵੀ ਭਾਈ ਬਹਿਲੋ ਦੀ ਘਾਲਣਾ ਇੰਨੀ ਹੈ, ਸੇਵਾ ਇੰਨੀ ਹੈ, ਐ ਗੁਰੂ ਦੀ ਇਹ ਸੰਗਤੇ ਸਾਡੇ ਦਰਸ਼ਨ ਕਰਨ ਤੋਂ ਵੀ ਪਹਿਲਾਂ ਭਾਈ ਬਹਿਲੋ ਦੇ ਦੀਦਾਰ ਕੀਤੇ ਜਾਣ। ਇਹ ਹੈ ਉਹ ਦ੍ਰਿਸ਼ਟੀ ਜਿਹਦੇ ਵਿੱਚ ਕਿਰਪਾ ਵਰਤਦੀ ਹੈ, ਕਿਰਪਾ ਦ੍ਰਿਸ਼ਟ। ਔਰ ਗੁਰੂ ਦੀ ਦ੍ਰਿਸ਼ਟੀ ਇਦਾਂ ਦੀ, ਕੁਝ ਕੁ ਬਚਨ ਬਾਣੀ ਚੋਂ ਪੜ੍ਹੀਏ। ਭੱਟ ਸਹਿਬਾਨ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਦੇ ਬਾਬਤ ਇਹ ਬਚਨ ਸਵਈਆਂ ਦੇ ਵਿੱਚ ਲਿਖਦੇ ਆ। ਹਜ਼ੂਰ ਕਹਿੰਦੇ ਨੇ, ਅਮਿਆ ਦ੍ਰਿਸ਼ਟ ਸ਼ੁਭ ਕਰੈ, ਔਰ ਇਹ ਇਤਿਹਾਸ ਦੀ ਅੱਜ ਵੀ ਗਾਥਾ ਹੈ ਪਿਆਰਿਓ। ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਪਾਤਸ਼ਾਹ ਦੀ ਨਜ਼ਰ ਦੇ ਵਿੱਚੋਂ, ਉਹਨਾਂ ਦੀ ਤੱਕਣੀ ਦੇ ਵਿੱਚੋਂ ਸੱਚੀ ਅੰਮ੍ਰਿਤ ਵਰਦਾ। ਔਰ ਜਦੋਂ ਸਵੇਰੇ ਮਹਾਰਾਜ ਆਪਣੇ ਨਿੱਜ ਅਸਥਾਨ ਤੇ ਆਉਂਦੇ ਨਾ, ਜਿੱਥੇ ਸੰਗਤ ਦਾ ਦੀਵਾਨ ਲੱਗਦਾ ਸੀ, ਲੰਬੀਆਂ ਲਾਈਨਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਘਰ ਦੇ ਦਰਵਾਜ਼ੇ ਦੇ ਅੱਗੇ ਸੰਗਤਾਂ ਦੀਆਂ ਲੱਗੀਆਂ ਹੋਣੀਆਂ, ਸਿਰਫ ਇਸ ਕਰਕੇ ਵੀ ਗੁਰੂ ਦੀ ਦ੍ਰਿਸ਼ਟੀ ਵੀ ਪੈ ਗਈ ਨਾ, ਤੇ ਗੁਰੂ ਦੀ ਦ੍ਰਿਸ਼ਟੀ ਵੀ ਕਈ ਵਾਰ ਕਈ ਜਨਮਾਂ ਦੇ ਪਾਪਾਂ ਨੂੰ, ਗੁਨਾਹਾਂ ਨੂੰ, ਮੈਲ ਨੂੰ ਧੋ ਕੇ ਰੱਖ ਦਿੰਦੀ। ਭੱਟ ਸਾਹਿਬਾਨ ਕਹਿੰਦੇ ਆ, ਅਮਿਆ ਦ੍ਰਿਸ਼ਟ, ਗੁਰੂ ਅੰਗਦ ਸਾਹਿਬ ਤੇਰੀ ਦ੍ਰਿਸ਼ਟੀ ਦੇ ਵਿੱਚ ਅੰਮ੍ਰਿਤ ਆ। ਅਮਿਆ ਦ੍ਰਿਸ਼ਟ ਸ਼ੁਭ ਕਰੈ, ਤੇਰੀ ਦ੍ਰਿਸ਼ਟੀ ਬੰਦੇ ਨੂੰ ਸ਼ੁਭ ਕਰ ਦਿੰਦੀ ਆ। ਹਰੈ ਅਘ ਪਾਪ ਸਕਲ ਮਲ, ਹਰੈ ਮੈਂ ਨਾ ਹਰ ਲੈਣਾ, ਖਤਮ ਕਰ ਦੇਣੇ। ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਜਿੰਨੇ ਔਗਣ ਆ ਤੇਰੀ ਦ੍ਰਿਸ਼ਟੀ ਜਦੋਂ ਪੈਂਦੀ ਹੈ ਨਾ, ਸਾਰੇ ਔਗਣਾਂ ਦਾ ਨਾਸ ਹੋ ਜਾਂਦਾ ਹੈ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ, ਦੁਖ ਸੰਸਾਰਹਿ ਖੋਵੈ ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਦੇ ਦੀਦਾਰ ਕੀਤਿਆਂ, ਗੁਰੂ ਦੀ ਨਜ਼ਰ ਦੇ ਪਾਤਰ ਬਣਿਆ, ਜਨਮਾਂ ਜਨਮਾਂ ਦੇ ਦੁੱਖਾਂ ਦਾ ਨਾਸ ਹੁੰਦਾ ਹੈ। ਬਾਜਾਂ ਵਾਲੇ ਪ੍ਰੀਤਮ ਕਹਿੰਦੇ ਆ, ਕਿਰਪਾ ਦ੍ਰਿਸ਼ਟ, ਐ ਮੇਰੇ ਸਤਿਗੁਰੂ ਮਾਲਕ ਵਾਹਿਗੁਰੂ, ਜਦੋਂ ਤੇਰੀ ਦ੍ਰਿਸ਼ਟੀ ਦੀ ਕਿਰਪਾ ਵਰਤਦੀ ਹੈ, ਤੇਰੀ ਕੋਈ ਕਿਰਪਾਮਈ ਦ੍ਰਿਸ਼ਟੀ ਦਾ ਪਾਤਰ ਬਣਦਾ ਨਾ, ਤਨ ਜਾਹੇ ਨਿਹਰਹੁ, ਫਿਰ ਉਹਦੇ ਤਨ ਦੇ, ਉਹਦੇ ਮਨ ਦੇ, ਉਹਦੇ ਜਨਮਾਂ ਜਨਮਾਂ ਦੇ ਜਿਹੜੇ ਦੁੱਖ ਆ ਉਹ ਦੂਰ ਹੋ ਜਾਂਦੇ। ਜਦੋਂ ਪਿਆਰਿਓ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਨਾ, ਪੰਜ ਸਾਲ ਤੇ ਚਾਰ ਮਹੀਨਿਆਂ ਦੀ ਉਮਰ ਸੀ ਮਹਾਰਾਜ ਦੀ ਸਾਰੀ, ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਔਰ ਪੰਜਾਂ ਸਾਲਾਂ ਦੇ ਬੱਚਿਆਂ ਨੂੰ ਤੁਸੀਂ ਅੱਜ ਵੇਖੋ, ਤੇ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਜਦੋਂ ਲੋਕਾਂ ਵੇਖਿਆ, ਚਲੋ ਜਿਹੜੇ ਭਾਵਨਾ ਵਾਲੇ ਆ ਉਹ ਤੇ ਜਾਣਦੇ ਆ ਵੀ ਗੱਲ ਸਰੀਰਾਂ ਦੀ ਨਹੀਂ, ਗੱਲ ਤੇ ਜੋਤ ਦੀ ਹੈ। ਗੁਰੂ ਨਾਨਕ ਸਾਹਿਬ ਦਾ ਹੱਥ ਆ ਤੇ ਮਾਲਕ ਆਪ ਉਸ ਰੂਪ 'ਚ ਬੈਠੇ ਆ। ਪਰ ਕੁਝ ਲੋਕਾਂ ਨੇ ਨਾ ਮਜ਼ਾਕ ਭਰੇ ਲਹਿਜ਼ੇ ਵਿੱਚ ਆਮ ਇਹ ਗੱਲਾਂ ਚੱਲ ਪਈਆਂ, ਲਓ ਜੀ ਨਿੱਕਾ ਜਿਹਾ ਬੱਚਾ, ਪੰਜਾਂ ਸਾਲਾਂ ਦਾ ਬੱਚਾ ਕੌਮ ਦੀ ਅਗਵਾਈ ਕਿੱਦਾਂ ਕਰ ਲਏਗਾ? ਤੇ ਸੰਗਤ ਮਹਾਰਾਜ ਨੂੰ ਇੰਨਾ ਪ੍ਰੇਮ ਕਰਦੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਉਹਨਾਂ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਸੰਗਤ ਮਹਾਰਾਜ ਨੂੰ ਤੁਰ ਕੇ ਜਾਣ ਹੀ ਨਹੀਂ ਸੀ ਦਿੰਦੀ ਕਿਤੇ। ਉਹਨਾਂ ਕਿਤੇ ਵੀ ਜਾਣਾ ਨਾ, ਸੰਗਤ ਨੇ ਆਖਣਾ ਨਹੀਂ ਮਹਾਰਾਜ ਅਸੀਂ ਤੇਰੇ ਸੇਵਕ ਹਾਂ, ਪਾਲਕੀ 'ਚ ਬੈਠੋ, ਅਸੀਂ ਕਾਹਦੇ ਵਾਸਤੇ ਆ, ਚੁੱਕ ਕੇ ਲਿਜਾਵਾਂਗੇ। ਜਿਹੜੇ ਕੁਝ ਦੋਖੀ ਸੀ ਨਾ, ਜਿਹੜੇ ਬੰਦੇ ਮਹਾਰਾਜ ਦੇ ਘਰ ਦਾ ਵਿਰੋਧ ਕਰਨ ਵਾਲੇ, ਉਹਨਾਂ ਇੱਕ ਚਾਲ ਚੱਲੀ। ਕੀਰਤਪੁਰ ਸਾਹਿਬ ਸਥਾਨ ਆ ਪਿਆਰਿਓ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਜਿੱਥੇ ਹਜ਼ੂਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਮਹਾਰਾਜ ਅੱਜ ਜਦੋਂ ਗੁਰਦੁਆਰਾ ਸ਼ੀਸ਼ ਮਹਿਲ ਤੋਂ ਬਾਹਰ ਨਿਕਲੇ ਨਾ, ਥੋੜੀ ਜਿਹੀ ਦੂਰੀ ਤੇ ਕੁਝ ਦੋਖੀਆਂ ਨੇ, ਚਲਾਕ ਬੰਦਿਆਂ ਨੇ ਕਿਸੇ ਪਿੰਡ ਦੇ ਵਿੱਚੋਂ ਨਾ ਕੋਹੜੀ ਲੱਭ ਕੇ ਲਿਆਂਦਾ, ਜਿਹਨੂੰ ਕੋਹੜ ਦਾ ਪੱਕਾ ਰੋਗ ਆ, ਸਰੀਰ ਦੇ ਵਿੱਚੋਂ ਥਾਂ ਥਾਂ ਤੇ ਪਾਕ ਰੇਸ਼ਾ ਨਿਕਲਦਾ ਔਰ ਤੜਫਦਾ ਹੋਇਆ ਬੰਦਾ ਮੌਤ ਨੂੰ ਆਵਾਜ਼ਾਂ ਦੇ ਰਿਹਾ। ਉਹਨੂੰ ਉਸ ਰਸਤੇ ਤੇ ਬਿਠਾਤਾ, ਕੁਝ ਪੈਸਿਆਂ ਦਾ ਲਾਲਚ ਦੇ ਦਿੱਤਾ ਵੀ ਜਦੋਂ ਪਾਲਕੀ ਲੰਘਣ ਲੱਗੇ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਦੀ, ਸੰਗਤ ਨੇ ਬਾਣੀ ਪੜ੍ਹਦਿਆਂ ਸਤਿਨਾਮ ਵਾਹਿਗੁਰੂ ਕਰਦਿਆਂ ਤੁਰੇ ਜਾਣਾ ਤੇ ਤੂੰ ਹੋਰ ਉੱਚੀ ਉੱਚੀ ਰੋਣ ਲੱਗ ਪੈਣਾ। ਲੋਕਾਂ ਦੇ ਮਨ 'ਚ ਸੀ ਵੀ ਗੁਰੂ ਨਾਨਕ ਸਾਹਿਬ ਨੇ ਦੀਪਾਲਪੁਰ ਦੇ ਕੋਹੜੀ ਨੂਰੇ ਦਾ ਕੋਹੜ ਦੂਰ ਕੀਤਾ, ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਨੇ ਪ੍ਰੇਮੇ ਕੋਹੜੀ ਦਾ ਕੋਹੜ ਦੂਰ ਕੀਤਾ, ਗੁਰੂ ਅਰਜਨ ਦੇਵ ਸਾਹਿਬ ਨੇ ਤਰਨ ਤਾਰਨ ਸਾਹਿਬ ਕੋਹੜੀ ਘਰ ਬਣਾਇਆ ਬਕਾਇਦਾ, ਔਰ ਮੁਰਾਦਪੁਰ ਦਾ ਜਿਹੜਾ ਚੌਧਰੀ ਹੈ ਉਹਦਾ ਕੋਹੜ ਦੂਰ ਕੀਤਾ। ਵੇਖੀਏ ਭਲਾ ਅੱਠਾਂ ਸਾਲਾਂ ਦਾ ਬੱਚਾ ਹੈ, ਛੋਟਾ ਜਿਹਾ ਬੱਚਾ ਹੈ, ਪੰਜ ਕੁ ਵਰਿਆਂ ਦਾ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਵੇਖੀਏ ਦੁੱਖ ਦੂਰ ਕਰ ਸਕਦੇ ਕਿ ਨਹੀਂ। ਜਦੋਂ ਮਹਾਰਾਜ ਦੀ ਪਾਲਕੀ ਲੰਘਣ ਲੱਗੀ ਨਾ ਨੇੜੇ ਆਉਂਦੀ, ਉਹ ਉੱਚੀ ਉੱਚੀ ਹੋਰ ਕੁਰਲਾ ਪਿਆ, ਬੜਾ ਰੋਇਆ। ਔਰ ਸੱਚੀ ਗੱਲ ਇਹ ਸੀ ਵੀ ਉਹਦਾ ਰੋਣਾ ਸੱਚਾ ਸੀ, ਸੱਚੀ ਦੁਖੀ ਸੀ। ਪਾਲਕੀ ਨਜ਼ਦੀਕ ਗਈ ਤੇ ਦਾਤਾਰ ਪਾਤਸ਼ਾਹ ਕਹਿੰਦੇ ਆ, ਸਿੱਖੋ ਪਿਆਰਿਓ ਮੇਰੀ ਪਾਲਕੀ ਹੇਠਾਂ ਉਤਾਰੋ। ਸਿੱਖਾਂ ਮੋਢਿਆਂ ਤੋਂ ਪਾਲਕੀ ਨੂੰ ਥੱਲੇ ਲਾਇਆ। ਹਜ਼ੂਰ ਮਹਾਰਾਜ ਪਾਲਕੀ ਚੋਂ ਬਾਹਰ ਆਏ। ਮਹਾਰਾਜ ਉਹਦੇ ਵੱਲ ਇੱਕ ਵਾਰ ਵੇਖਿਆ, ਪਾਤਸ਼ਾਹ ਕਹਿੰਦੇ ਐ, ਪਿਆਰਿਆ ਤੂੰ ਬੈਠਾ ਨਹੀਂ ਐ, ਤੈਨੂੰ ਬਿਠਾਇਆ ਗਿਆ ਹੈ। ਤੂੰ ਰੋ ਨਹੀਂ ਰਿਹਾ, ਤੈਨੂੰ ਰਵਾਇਆ ਜਾ ਰਿਹਾ। ਪਰ ਹਾਂ ਇਹ ਗੱਲ ਹੈ ਵੀ ਤੇਰਾ ਰੋਣਾ ਸੱਚਾ ਆ, ਤੂੰ ਸੱਚੀ ਦੁਖੀ ਹੈ। ਪਰ ਕੋਈ ਗੱਲ ਨਹੀਂ, ਮਹਾਰਾਜ ਕੋਲ ਨਾ ਆਪਣਾ ਹੱਥ ਪੂੰਝਣ ਵਾਲਾ ਰੁਮਾਲ, ਸਤਿਗੁਰੂ ਆਪਣਾ ਹੱਥ ਵਾਲਾ ਰੁਮਾਲ ਦੇ ਕੇ ਸੇਵਕ ਨੂੰ ਕਹਿੰਦੇ ਆ, ਜਿੱਥੇ ਜਿੱਥੇ ਇਹਦੇ ਸਰੀਰ ਤੇ ਜ਼ਖਮ ਆ, ਕੋਹੜ ਦਾ ਰੋਗ ਚੱਲਿਆ ਹੋਇਆ, ਉੱਥੇ ਉੱਥੇ ਇਸ ਰੁਮਾਲ ਨੂੰ ਫੇਰੋ ਔਰ ਨਾਲ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਹਿੰਦੇ ਆ, ਗੁਰੂ ਨਾਨਕ ਦੀ ਸੱਚੀਓ ਰਹਿਮਤ ਵਰਤੇਗੀ। ਔਰ ਇਹ ਸਾਡਾ ਇਤਿਹਾਸ ਆ ਜੀ। ਇੱਕ ਪਲ ਲੱਗਾ, ਇੱਕ ਛਿਨ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਐਸੀ ਨਜ਼ਰ ਵਰਤੀ। ਔਰ ਬਾਜਾਂ ਵਾਲੇ ਮਹਾਰਾਜ ਖੁਦ ਬਾਣੀ 'ਚ ਲਿਖਦੇ ਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਹਦੇ ਦੀਦਾਰ ਕੀਤੇ ਆ, ਜਿਹਦੀ ਦ੍ਰਿਸ਼ਟੀ ਦੇ ਪਾਤਰ ਬਣਿਆ, ਦੁੱਖ ਦੂਰ ਹੁੰਦੇ। ਮਹਾਰਾਜ ਐਸੀ ਕਲਾ ਵਰਤਾਈ ਔਰ ਸੱਚੀ ਉਹਦੇ ਦੁੱਖ ਦੂਰ ਹੋ ਗਏ। ਬਸ ਗੁਰੂ ਦੀ ਨਜ਼ਰ 'ਚ ਇੰਨਾ ਹੀ ਵੱਡੀ ਮਹਾਨਤਾ ਫਰਕ ਹੈ। ਇੱਕ ਥਾਂ ਮਹਾਰਾਜ ਕਹਿੰਦੇ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਦੋ ਚੀਜ਼ਾਂ ਆ, ਚਿੱਤ ਤੇ ਨਜ਼ਰ। ਸੰਸਾਰੀ ਦੁਨੀਆ ਦਾ ਇੱਕ ਖਿਆਲ ਹੈ, ਜਿਹੜਾ ਬੰਦਾ ਸਾਡੇ ਚਿੱਤ ਵਿੱਚ ਹੈ ਨਾ, ਜ਼ਰੂਰੀ ਨਹੀਂ ਵੀ ਉਹ ਨਜ਼ਰ 'ਚ ਵੀ ਹੋਵੇ, ਤੇ ਜਿਹੜਾ ਬੰਦਾ ਸਾਡੀ ਨਜ਼ਰ 'ਚ ਆ ਉਹ ਚਿੱਤ 'ਚ ਨਹੀਂ ਹੁੰਦਾ। ਥੋੜ੍ਹਾ ਜਿਹਾ ਗੱਲ ਨੂੰ ਸਮਝਿਓ। ਬੜੇ ਸੱਜਣਤਾਈ, ਮਿੱਤਰਤਾਈ, ਨਾਤੇ ਰਿਸ਼ਤੇ ਸਾਡੀਆਂ ਬੜੀਆਂ ਸਾਂਝਾਂ ਆ। ਹੁਣ ਬੱਚੇ, ਔਲਾਦ, ਪਰਿਵਾਰ ਸਾਂਝਾ ਚਿੱਤ 'ਚ ਵਸਦੇ ਆ, ਜ਼ਰੂਰੀ ਨਹੀਂ ਵੀ ਉਹ ਨਜ਼ਰ ਦੇ ਸਾਹਮਣੇ ਵੀ ਹੋਣ। ਤੇ ਸਵੇਰ ਤੋਂ ਸ਼ਾਮ ਤੱਕ ਕਿੰਨੇ ਲੋਕਾਂ ਨੂੰ ਅਸੀਂ ਇਹਨਾਂ ਨਜ਼ਰਾਂ ਨਾਲ ਤੱਕਦੇ ਹਾਂ, ਜ਼ਰੂਰੀ ਨਹੀਂ ਆ ਵੀ ਜਿਨ੍ਹਾਂ ਨੂੰ ਵੇਖ ਰਹੇ ਹੋ ਚਿੱਤ 'ਚ ਹੋਣ। ਪਰ ਬਾਣੀ ਦਾ ਇਹ ਅਟਲ ਫੈਸਲਾ ਹੈ, ਮਾਲਕ ਦੇ ਜਿਹੜੇ ਚਿੱਤ ਵਿੱਚ ਆ, ਮਾਲਕ ਦੀ ਉਹ ਨਜ਼ਰ ਦੇ ਵਿੱਚ ਵੀ ਆ। ਨਾ ਕੋਈ ਉਹਦੀ ਨਜ਼ਰ ਤੋਂ ਬਾਹਰ ਹੈ ਤੇ ਨਾ ਕੋਈ ਉਹਦੇ ਚਿੱਤ ਤੋਂ ਬਾਹਰ ਹੈ। ਚਿੱਤੈ ਅੰਦਰ ਸਭ ਕੋ, ਸਭ ਕੋ ਮੈਨਾ ਹੋਲ ਯੂਨੀਵਰਸ, ਸਮੁੱਚੀ ਕਾਇਨਾਤ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਸਭ ਉਹਦੀ ਨਜ਼ਰ ਦੇ ਅਕੋਰਡਿੰਗ ਚੱਲ ਰਹੇ, ਉਹਦੀ ਨਜ਼ਰ ਦੇ ਹੇਠਾਂ ਆ। ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੇ ਲਾਏਂਦਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਦਰ ਮੰਗਣ ਭਿੱਖ ਨਾ ਪਾਏਂਦਾ।
ਉਹਦੀ ਹੈ ਨਜ਼ਰ ਆ, ਪਰ ਕੋਈ ਏਡੇ ਗੁਨਾਹਾਂ ਵਿੱਚ ਡੁੱਬ ਜਾਏ, ਮਾਲਕ ਦੀ ਹੋਂਦ ਨੂੰ ਨਕਾਰਨ ਲੱਗ ਪਏ, ਕੋਈ ਪਤਾ ਨਹੀਂ ਪਿਆਰਿਓ। ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ, ਖਲ ਪੰਡਤ ਤੇ ਮੂਰਖ ਕਰਬੋ ਪੰਡਤ ਤੇ ਮੁਗਧਾਰੀ। ਕਦੋਂ ਰਾਜਿਆਂ ਨੂੰ ਭਿਖਾਰੀ ਤੇ ਭਿਖਾਰੀਆਂ ਨੂੰ ਰਾਜੇ ਬਣਾ ਦੇ, ਇਹ ਉਹਦੀ ਨਜ਼ਰ ਦੀ ਖੇਡ ਆ। ਹਜ਼ੂਰ ਜੀ ਕਹਿੰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ। ਨਿਹਰ ਹੋ ਮੈਂ ਨਾ ਜਦੋਂ ਦੇਖਦੇ ਹੋ ਤੁਸੀਂ, ਜਦੋਂ ਆਪਣੀ ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਕਿਸੇ ਨੂੰ ਤੱਕਦੇ ਹੋ, ਕਿਸੇ ਤੇ ਰਹਿਮ ਵਰਤਾਉਂਦੇ ਹੋ, ਤੇ ਕੀ ਹੁੰਦਾ? ਤਾ ਕੇ ਤਾਪ ਤਨਕ ਮੋਹ ਹਰ ਹੋ। ਹਰ ਲੈਣਾ ਮਤਲਬ ਖਤਮ ਕਰ ਦੇਣਾ। ਤਾ ਕੇ ਤਾਪ, ਤਿੰਨ ਤਰ੍ਹਾਂ ਦੇ ਤਾਪ ਬਾਣੀ ਕਹੇ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤਨ ਦਾ ਤਾਪ ਹੈ, ਮਨ ਦਾ ਤਾਪ ਹੈ, ਔਰ ਸਾਡੀ ਆਤਮਿਕ ਤੌਰ ਤੇ ਕੋਈ ਮਾਨਸਿਕਤਾ ਤੌਰ ਤੇ ਦੁਖੀ ਹੈ, ਇਹ ਜ਼ਿੰਦਗੀ ਨੂੰ ਤਾਪ ਹੈ, ਔਰ ਗੁਰੂ ਤਿੰਨਾਂ ਤਾਪਾਂ ਨੂੰ ਹੀ ਹਰ ਲੈਂਦਾ ਆ। ਤਾਂ ਕਿ ਤਾਪ ਤਨਕ ਮੋਹ ਹਰ ਹੋ। ਫਿਰ ਬਾਬਾ ਜੀ ਕਹਿੰਦੇ ਆ, ਕੱਲੇ ਤਾਪ ਨਹੀਂ ਹਰਦਾ, ਰਿੱਧ ਸਿੱਧ ਘਰ ਮੋਹ ਸਭ ਹੋਈ। ਜਿਹਦੇ ਤੇ ਤੇਰੀ ਦ੍ਰਿਸ਼ਟੀ ਪੈ ਜਾਏ ਨਾ, ਉਹਦੇ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ, ਭਾਵ ਉਹਦੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਂਦੀ ਆ। ਬੜੇ ਬੜੇ ਗਰੀਬ ਨਿਮਾਣੇ ਨਿਤਾਣੇ ਸਤਿਗੁਰੂ ਦੇ ਘਰ ਆਏ ਜੀ। ਗੁਰੂ ਇੱਕ ਦ੍ਰਿਸ਼ਟੀ ਕੀਤੀ। ਮੈਂ ਛੋਟਾ ਜਿਹਾ ਇਤਿਹਾਸ ਫਿਰ ਸੁਣਾਵਾਂ, ਸਮਾਂ ਸੀਮਤ ਜਿਹਾ ਆ। ਸਤਵੇਂ ਗੁਰਦੇਵ ਨਾਲ ਗੁਰੂ ਹਰਿ ਰਾਏ ਸਾਹਿਬ ਮਾਲਵੇ ਦੇ ਵਿੱਚ ਬਠਿੰਡਾ ਇਲਾਕਾ ਤੇ ਬੜਾ ਵੱਡਾ ਪਿੰਡ ਆ ਮਹਿਰਾਜ, ਆਬਾਦ ਹੈ ਅੱਜ ਵੀ। ਹਜ਼ੂਰ ਜੀ ਨਾਲ ਉੱਥੇ ਗਏ ਤੇ ਸੰਗਤ ਨੇ ਉਨੀ ਦਿਨੀ ਕਾਲ ਪੈ ਗਿਆ, ਮੀਂਹ ਨਾ ਪਿਆ, ਫਸਲ ਹੋਈ ਕੋਈ ਨਾ। ਮਹਾਰਾਜ ਨੇ ਦੂਰ ਦੁਰੇਡੇ ਸੁਨੇਹੇ ਭੇਜੇ, ਸੰਗਤਾਂ ਰਸਦਾਂ ਲੈ ਕੇ ਲੰਗਰ ਲੱਗ ਗਏ। ਜਦੋਂ ਮਹਾਰਾਜ ਅੱਪੜੇ ਨਾ ਜੀ ਮਹਿਰਾਜ, ਸੰਗਤ ਬੈਠੀ, ਭਰਿਆ ਹੋਇਆ ਦੀਵਾਨ ਤੇ ਦੋ ਛੋਟੇ ਛੋਟੇ ਮਾਸੂਮ ਬੱਚੇ ਸੰਗਤ ਦੇ ਪਿੱਛੇ ਖੜੋਤੇ, ਅਲਫ ਨੰਗੇ ਔਰ ਆਪਣੇ ਪੇਟ ਦੇ ਉੱਤੇ ਹੱਥ ਮਾਰ। ਗੁਰੂ ਹਰਿਰਾਏ ਮਹਾਰਾਜ ਦਾ ਸਿੱਖ ਸੀ ਮਹਿਰਾਜ ਪਿੰਡ ਦਾ ਭਾਈ ਕਾਲਾ। ਹਜ਼ੂਰ ਕਹਿੰਦੇ ਆ, ਕਾਲਿਆ ਇਹ ਕੌਣ ਹੈ, ਇਹਨਾਂ ਨੂੰ ਅੱਗੇ ਲਿਆਓ।
ਦੋਵਾਂ ਬੱਚਿਆਂ ਨੂੰ ਅੱਗੇ ਲਿਆਂਦਾ, ਸੰਗ ਦੇ ਅੱਗੇ ਨਾ ਆਉਣ। ਮਹਾਰਾਜ ਆਪਣੇ ਕਮਰ ਕੱਸੇ ਨੂੰ ਲਾਹ ਕੇ ਨਾ ਉਹ ਪਰਨਾ ਅੱਧਾ ਅੱਧਾ ਪਾੜ ਕੇ ਪਹਿਲਾਂ ਦੋਵਾਂ ਦਾ ਨੰਗੇਜ਼ ਕੱਜਿਆ। ਦੋਨਾਂ ਨੂੰ ਮਹਾਰਾਜ ਬੜੇ ਪਿਆਰ ਨਾਲ ਪੁੱਛਦੇ ਆ, ਪੁੱਤ ਕੀ ਕਰਦੇ ਸੋ ਪਿੱਛੇ? ਪੇਟ ਦੇ ਉੱਤੇ ਹੱਥ ਕਿਉਂ ਮਾਰ ਰਹੇ ਸੀ, ਢਿੱਡ ਕਿਉਂ ਵਜਾਉਂਦੇ ਸੀ? ਕਹਿਣ ਲੱਗੇ, ਬਾਬਾ ਜੀ ਅਸੀਂ ਕਈ ਦਿਨਾਂ ਦੇ ਕਈ ਚਰੋਕੇ ਭੁੱਖੇ ਹਾਂ, ਰੋਟੀ ਦੀ ਬੁਰਕੀ ਨਹੀਂ ਨਸੀਬ ਹੋਈ, ਸੁਣਿਆ ਗੁਰੂ ਕਾ ਲੰਗਰ ਚੱਲਦਾ ਹੈ, ਮਹਾਰਾਜ ਪ੍ਰਸ਼ਾਦਾ ਮਿਲ ਜਾਏਗਾ। ਮਹਾਰਾਜ ਦਾ ਨਾ ਹਿਰਦਾ ਪਸੀਜ ਗਿਆ। ਪਾਤਸ਼ਾਹ ਕਹਿੰਦੇ ਆ, ਨਾਂ ਕੀ ਤੁਹਾਡਾ? ਕਹਿਣ ਲੱਗਾ, ਮਹਾਰਾਜ ਮੇਰਾ ਨਾਂ ਫੂਲ ਆ ਤੇ ਇਹਦਾ ਨਾਂ ਸੰਦਲੀ ਆ, ਦੋਵੇਂ ਭਾਈ ਆ। ਮਹਾਰਾਜ ਕਹਿੰਦੇ, ਕਾਲਿਆ ਇਹ ਹੈ ਕੌਣ? ਉਹਨੇ ਹੱਥ ਜੋੜ ਕੇ ਆਖਿਆ, ਮਹਾਰਾਜ ਮੇਰੇ ਭਤੀਜੇ ਆ ਸਕੇ, ਵੱਡੇ ਭਾਈ ਦੇ ਪੁੱਤ ਆ। ਤੇ ਪਾਤਸ਼ਾਹ ਕਹਿੰਦੇ, ਇਹਨਾਂ ਦਾ ਇਹ ਹਾਲ? ਕਹਿਣ ਲੱਗੇ, ਮਹਾਰਾਜ ਬਹੁਤ ਛੋਟੇ ਸਨ ਦੋਵੇਂ। ਆ ਛੋਟੇ ਦਾ ਜਿੱਦਣ ਜਨਮ ਹੋਇਆ ਮਾਂ ਚਲੀ ਗਈ, ਤਿੰਨ ਕੁ ਮਹੀਨਿਆਂ ਪਿੱਛੋਂ ਬਾਪ ਵੀ ਚਲਾ ਗਿਆ। ਲੋਕੀ ਇਹਨਾਂ ਨੂੰ ਬਦਕਿਸਮਤ ਕਹਿਣ ਲੱਗ ਪਏ, ਕਰਮਾਂ ਕਰਕੇ ਚੰਗੇ ਨਹੀਂ ਕਹਿਣ ਲੱਗ ਪਏ, ਜੰਮਦਿਆਂ ਬੱਚੇ ਮਾਪਿਆਂ ਨੂੰ ਖਾ ਜਾਣ, ਮਹਾਰਾਜ ਲੋਕ ਕਦਰ ਨਹੀਂ ਕਰਦੇ, ਰੁਲ ਗਏ ਵਿਚਾਰੇ। ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਪਸੀਜੇ, ਗੋਦੀ ਚ ਬਹਾ ਲਿਆ, ਮਹਾਰਾਜ ਘੁੱਟ ਕੇ ਨਿੱਘ ਦਿੱਤਾ। ਹਜ਼ੂਰ ਆਂਦੇ ਆ, ਪੁੱਤ ਜਿਹੜੇ ਹੰਝੂ ਵਹਿਣੇ ਸੀ ਉਹ ਵਹਿ ਗਏ, ਹੁਣ ਦੁਬਾਰਾ ਨਹੀਂ ਹੰਝੂ ਆਉਣਗੇ। ਉਹ ਦੋਵਾਂ ਹੱਥ ਜੋੜੇ, ਨਹੀਂ ਮਹਾਰਾਜ ਕਿਰਪਾ ਕਰੋ, ਅਸੀਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੇ ਹਾਂ, ਮਹਾਰਾਜ ਕੋਈ ਕਿਸੇ ਨੇ ਪੁੱਤ ਨਹੀਂ ਕਿਹਾ ਕਦੇ, ਪਹਿਲੀ ਵਾਰ ਤੁਸੀਂ ਦੋਵਾਂ ਨੂੰ ਪੁੱਤ ਕਿਹਾ ਅੱਜ। ਸੁਣਿਆ ਹੀ ਨਹੀਂ ਸੀ ਵੀ ਕਦੀ ਗੋਦ ਦਾ ਨਿੱਘ ਵੀ ਹੁੰਦਾ ਹੈ, ਅੱਜ ਤੇਰੀ ਗੋਦ ਮਾਣੀ ਹੈ, ਬਸ ਜੇ ਕਿਰਪਾ ਦੇ ਘਰ ਚ ਆਏ ਹੋ ਇੰਨੀ ਕੁ ਕਿਰਪਾ ਕਰ ਦਿਓ ਮਹਾਰਾਜ, ਲੋਕਾਂ ਦੇ ਵਿਹੜਿਆਂ 'ਚ ਮੰਗਣ ਨਾ ਜਾਣਾ ਪਏ, ਦੋ ਟਾਈਮ ਦੀ ਸਿਰਫ ਰਜਵੀਂ ਰੋਟੀ ਮਿਲ ਜਾਏ। ਗੁਰੂ ਹਰਰਾਏ ਮਹਾਰਾਜ ਕਹਿੰਦੇ ਆ, ਪੁੱਤ ਇੱਦਾਂ ਦੀ ਕਿਹੜੀ ਗੱਲ ਆ, ਰੋਟੀ ਮੰਗਣ ਦੀ ਗੱਲ ਛੱਡੋ, ਇੰਨੀ ਕਿਰਪਾ ਹੋ ਜਾਏਗੀ ਤੁਹਾਡੇ ਦਰ ਆਇਆ ਕੋਈ ਭੁੱਖਾ ਹੀ ਨਹੀਂ ਮੁੜਿਆ ਕਰੇਗਾ। ਜਾਓ, ਗੁਰੂ ਨਾਨਕ ਦੀ ਰਹਿਮਤ ਹੋ ਗਈ ਹੈ, ਯਮਨਾ ਤੋਂ ਲੈ ਕੇ ਤੇ ਪੁੱਤ ਸਤਲੁਜ ਦਰਿਆ ਤੱਕ ਤੁਹਾਡਾ ਹੀ ਰਾਜ ਹੋਣਾ ਹੈ। ਜਦੋਂ ਇੰਨੀ ਗੱਲ ਸੁਣੀ, ਮੈਂ ਇਹਨੂੰ ਪੂਰਾ ਕਰਾਂ ਵੀ ਇਹ ਦੋ ਵੰਸ਼ਾਂ ਚੱਲੀਆਂ ਜੀ, ਬਾਬੇ ਫੂਲ ਕੇ ਤੇ ਬਾਬੇ ਸੰਦਲੀ ਦੇ। ਨਾਭਾ ਰਿਆਸਤ, ਜੀਂਦ ਰਿਆਸਤ, ਸਰਦਾਰ ਗਜਪਤ ਸਿੰਘ ਹੁਣੀ। ਔਰ ਸੌਖਾ ਸਮਝ ਲਓ ਜਿਹੜਾ ਪਟਿਆਲੇ ਦਾ ਘਰਾਣਾ ਆ, ਖਾਨਦਾਨ ਕੈਪਟਨ ਹੋਣਾ ਦਾ, ਇਹ ਸਾਰਾ ਬਾਬੇ ਸੰਦਲੀ ਦੀ ਔਲਾਦ ਆ।
ਇਹ ਰਹਿਮਤਾਂ ਆ ਮਾਲਕ ਦੀਆਂ। ਜਦੋਂ ਭਾਈ ਕਾਲੇ ਨੇ ਵੇਖਿਆ ਨਾ ਵੀ ਆਹ ਕੁਝ ਹੋ ਰਿਹਾ, ਉਹਦੀ ਪਤਨੀ ਸੰਗਤ ਵਿੱਚੋਂ ਉੱਠੀ ਤੇ ਨਿਆਣਿਆਂ ਨੂੰ ਠਾਲ ਕੇ ਲੈ ਗਈ ਆਪਦੇ ਘਰੇ। ਉਹਨੇ ਨਿਆਣਿਆਂ ਦੇ ਕੱਪੜੇ ਲਾਹ ਤੇ ਜਾ ਕੇ ਕਹਿਣ ਲੱਗੀ, ਦੱਸੋ ਨੰਗੇ ਭੁੱਖੇ ਰਾਜ ਲੈ ਗਏ, ਜਾਓ ਮਹਾਰਾਜ ਕੋਲ ਜਾ ਕੇ ਤੁਸੀਂ ਵੀ ਰੋਵੋ। ਹੁਣ ਉਹ ਵਿਚਾਰਿਆਂ ਕਿਹੜਾ ਗਰੀਬੀ ਵੇਖੀ ਸੀ, ਕਦੀ ਭੁੱਖ ਵੇਖੀ ਸੀ। ਆਏ ਮਹਾਰਾਜ ਸਾਹਮਣੇ ਖੜੋ ਗਏ, ਗੁਰੂ ਸਾਹਿਬ ਹੱਸ ਪਏ। ਮਹਾਰਾਜ ਕਹਿੰਦੇ, ਪੁੱਤ ਤੁਹਾਨੂੰ ਚਲਾਕੀ ਨਾਲ ਭੇਜਿਆ ਤੁਹਾਡੀ ਮਾਂ ਨੇ, ਚੱਲ ਕੋਈ ਗੱਲ ਨਹੀਂ, ਘੋੜੇ ਤੁਹਾਡੇ ਵੀ ਚਰਨਗੇ, ਕੋਈ ਨਹੀਂ ਰੋਕਦਾ। ਇਹ ਹੈ ਰਿੱਧੀਆਂ ਸਿੱਧੀਆਂ ਜਦੋਂ ਗੁਰੂ ਰਹਿਮਤ ਵਰਤਾਉਂਦਾ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਸ਼ਾਹ ਛੁਐ ਸਕੈ ਨਾ ਕੋਈ। ਮਹਾਰਾਜ ਕਹਿੰਦੇ ਕਿਸੇ ਤਰ੍ਹਾਂ ਦਾ ਦੁਸ਼ਮਣ, ਕਿਸੇ ਤਰ੍ਹਾਂ ਦਾ ਦੁੱਖ ਜਿਹੜਾ ਆ ਉਹ ਛੂਹ ਨਹੀਂ ਸਕਦਾ, ਤੇਰੇ ਕੋਲ ਵੀ ਨਹੀਂ ਆ ਸਕਦਾ। ਏਕ ਬਾਰ ਜਿਨ ਤੁਮੈ ਸੰਭਾਰਾ, ਕੋਈ ਇੱਕ ਵਾਰ ਵੀ ਗੁਰੂ ਨੂੰ ਜਪ ਲੈ। ਬਸ ਇੰਨਾ ਆ ਵੀ ਜ਼ਿੰਦਗੀ 'ਚ ਜਪਦਿਆਂ ਜਪਦਿਆਂ ਉਹ ਇੱਕ ਪਲ ਆ ਜਾਏ ਜਿਹੜਾ ਗੁਰੂ ਦੇ ਚਰਨਾਂ 'ਚ ਕਬੂਲ ਪੈਂਦਾ ਆ। ਸੱਚ ਜਾਣਿਓ, ਕਿਸੇ ਦਾ ਸਾਰੀ ਜ਼ਿੰਦਗੀ ਜਪਿਆ ਵੀ ਨਿਫਲ ਆ, ਕਿਸੇ ਦਾ ਇੱਕ ਵਾਰੀ ਜਪਿਆ ਵੀ ਪ੍ਰਵਾਨ ਆ। ਅਰਦਾਸ ਕਰੀਏ, ਜੋ ਕੁਝ ਬਾਹਰੀ ਤੌਰ ਤੇ ਧਰਮ ਦੀ ਗੱਲ ਕਹਿੰਦੇ ਆ, ਮੰਨਦੇ ਆ, ਅਰਦਾਸ ਕਰੋ ਸਾਡੇ ਈਮਾਨ ਵਿੱਚੋਂ ਵੀ ਇਹ ਗੱਲ ਪੈਦਾ ਹੋ ਜਾਏ। ਇਹ ਹੈ ਉਹਨੂੰ ਚੇਤੇ ਕਰਨ ਦੀ ਜੁਗਤ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹੇ ਉਬਾਰਾ। ਮੌਤ ਦੇ ਭੈ ਤੋਂ ਉਹ ਬਚ ਗਏ, ਜਿਨ ਨਰ ਨਾਮ ਤਿਹਾਰੋ ਕਹਾ। ਜਿਹੜੇ ਮਨੁੱਖਾਂ ਨੇ, ਜਿਹੜੇ ਨਰਾਂ ਨੇ ਤੇਰਾ ਨਾਮ ਜਪਿਆ, ਦਾਰਦ ਦੁਸ਼ਟ ਦੋਖ ਤੇ ਰਹਾ। ਦਾਰਦ ਹੁੰਦਾ ਦਰਿੱਦਰ, ਉਹ ਦਲਿੱਦਰ ਤੋਂ ਬਚ ਗਏ, ਦੁੱਖਾਂ ਤੋਂ ਬਚ ਗਏ। ਫਿਰ ਅਖੀਰ ਮਹਾਰਾਜ ਕਹਿੰਦੇ, ਖੜਗ ਕੇਤ ਮੈਂ ਸਰਣ ਤਿਹਾਰੀ। ਐ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੀ ਸ਼ਰਨ ਆਇਆ ਹਾਂ। ਆਪ ਹਾਥ ਦੇ ਲੇਹੋ ਉਬਾਰੀ, ਮੈਨੂੰ ਆਪਣੇ ਹੱਥ ਦੀ ਰੱਖਿਆ ਦੇ ਕੇ ਰੱਖ ਲਓ। ਸਰਬ ਠੌਰ ਮੋ ਹੋਹੁ ਸਹਾਈ। ਪਾਤਸ਼ਾਹ ਜੀ, ਹਰ ਥਾਵੇਂ, ਸਰਬ ਠੌਰ, ਹਰ ਥਾਵੇਂ ਮੇਰੀ ਸਹਾਇਤਾ ਕਰੋ। ਦੁਸ਼ਟ ਦੋਖ ਤੇ ਲੇਹੋ ਬਚਾਈ। ਪੰਜਾਂ ਵਿਕਾਰਾਂ ਦੁਸ਼ਟਾਂ ਦੁੱਖਾਂ ਤੋਂ ਮਹਾਰਾਜ ਤੇਰੇ ਤੋਂ ਬਿਨਾਂ ਬਚਾਉਣ ਵਾਲਾ ਕੋਈ ਨਹੀਂ ਹੈ। ਮਿਹਰਬਾਨ ਹੋਵੇ ਦਾਤਾ। ਸਵਈਏ ਔਰ ਦੋਹਰੇ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਫਿਰ ਸਾਂਝੀ ਕਰਾਂਗੇ। ਮਿਹਰਬਾਨ ਹੋਣ ਪਾਤਸ਼ਾਹ, ਸਾਰੀ ਸੰਗਤ ਦੀ ਹਾਜ਼ਰੀ ਗੁਰੂ ਚਰਨਾਂ 'ਚ ਪ੍ਰਵਾਨ ਹੋਏ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।